ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੋਸਤ ਜਸ਼ਨ ਮਹਿਲਾ ਕਬੱਡੀ ਕਮੈਂਟੇਟਰ ਆਪਣੇ YouTube channel ਜਸ਼ਨ ਮਹਿਲਾ ਤੇ ਸਭ ਦਾ ਸਵਾਗਤ ਕਰਦਾ। ਅੱਜ ਅਸੀਂ ਜਿਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਮੈਂ ਅੱਜ ਜਿਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਉਹਨਾਂ ਦਾ ਨਾਮ ਹੈ ਸੰਦੀਪ ਸਾਵਰਾ ਜੀ। ਮੀਰੀ ਪੀਰੀ ਕਲੱਬ ਦੇਧਨਾ ਦੇ ਜੋ ਮੇਨ ਪ੍ਰਬੰਧਕਾਂ ਦੇ ਵਿੱਚੋਂ ਇੱਕ ਨੇ, ਜੋ ਹਰ ਸਾਲ ਬਹੁਤ ਵੱਡੇ ਰਿਕਾਰਡ ਬਣਾਉਂਦੇ ਨੇ ਦੇਧਨਾ ਪਿੰਡ ਜ਼ਿਲ੍ਹਾ ਪਟਿਆਲੇ ਦੇ ਵਿੱਚ, ਜਿੱਥੇ ਪਿਛਲੇ ਸਾਲ ਇੱਕ ਰਿਕਾਰਡ ਬਣਿਆ ਕਬੱਡੀ ਦੇ ਵਿੱਚ, ਪਹਿਲੀ ਵਾਰ ਕੰਪਾਈਨਾਂ ਜਿੱਤੀਆਂ ਗਈਆਂ, ਜਿਸ ਕੰਪਾਈਨ ਦਾ ਵਿਜੇਤਾ ਪਾਲਾ ਜਲਾਲਪੁਰ ਬੈਸਟ ਜਾਫੀ ਦੇ ਤੌਰ 'ਤੇ ਬਣਿਆ ਅਤੇ ਮੰਨਾ ਬਾਲਣਾ ਵਾਲਾ ਬੈਸਟ ਰੇਡਰ ਬਣਿਆ।
ਮੰਨਾ।
ਉਸ ਤੋਂ ਪਹਿਲਾਂ ਦੋ ਵਾਰ ਟਰੈਟ ਵੀ ਦਿੱਤੇ ਗਏ ਨੇ ਅਤੇ ਪਹਿਲਾਂ ਬੁਲਟ। ਅਤੇ ਇਸ ਕਲੱਬ ਨੇ ਹੁਣ ਤੱਕ ਤਕਰੀਬਨ ਤੋਂ ਤਕਰੀਬਨ ਪੰਜਾਹ ਦੇ ਪਲੱਸ ਜਿਹੜੀਆਂ ਗੋਲਡ ਰਿੰਗਾਂ ਕਬੱਡੀ ਦੇ ਖਿਡਾਰੀਆਂ ਨੂੰ ਮਾਣ ਸਨਮਾਨ ਦੇ ਰੂਪ ਦੇ ਵਿੱਚ ਅਤੇ ਤਕਰੀਬਨ ਵੀਹ ਦੇ ਪਲੱਸ ਜਿਹੜੇ ਸੋਨੇ ਦੇ ਕੜੇ ਉਹ ਕਬੱਡੀ ਦੇ ਪਲੇਅਰਾਂ ਨੂੰ ਮਾਣ ਸਨਮਾਨ ਅਤੇ ਨਾਲ ਅਨੇਕਾਂ ਪਲੇਅਰਾਂ ਨੂੰ ਮੋਟਰਸਾਈਕਲ ਇਸ ਕਲੱਬ ਨੇ ਮਾਣ ਸਨਮਾਨ ਦਿੱਤੇ ਨੇ। ਇਸ ਵਾਰ ਉਹ ਕਬੱਡੀ ਕੱਪ ਬਾਰਾਂ ਅਤੇ ਤੇਰ੍ਹਾਂ ਫਰਵਰੀ ਨੂੰ ਕਰਵਾਇਆ ਜਾ ਰਿਹਾ ਦੋ ਹਜ਼ਾਰ ਉੱਨੀ, ਜਿਸ ਕਬੱਡੀ ਕੱਪ 'ਤੇ ਇਸ ਵਾਰ ਪੰਜਾਬ ਫੈਡਰੇਸ਼ਨ ਦੇ ਅੱਠ ਕਲੱਬਾਂ ਦੇ ਚੋਟੀ ਦੇ ਮੁਕਾਬਲੇ ਜਿਹੜੇ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿੱਥੇ ਅਸੀਂ ਅੱਜ ਉਸ ਕਬੱਡੀ ਕੱਪ ਦੇ ਮੇਨ ਪ੍ਰਬੰਧਕ ਸੰਦੀਪ ਸਾਵਰਾ ਜੀ ਨਾਲ ਥੋੜ੍ਹੀ ਜਾਣਕਾਰੀ ਸਾਂਝੀ ਕਰਨ ਦੇ ਲਈ ਪੁੱਜੇਂਗੇ। ਸੰਦੀਪ ਖਾ ਸਾਵਰਾ ਜੀ ਤੁਹਾਨੂੰ ਆਉਣ ਵਾਲੇ ਕਬੱਡੀ ਕੱਪ 'ਤੇ ਸੱਦੇ ਪੱਤਰ ਲਾਉਣਗੇ।
ਸਭ ਤੋਂ ਪਹਿਲਾਂ ਜਸ਼ਨ ਮਹਿਲਾ YouTube channel ਦੇ ਜਿੰਨੇ ਵੀ ਦਰਸ਼ਕ ਨੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਗੱਲ ਕਰਦੇ ਹਾਂ ਅੱਜ ਆਪਾਂ ਦੇਧਨਾ ਕਬੱਡੀ ਕੱਪ ਦੇ, ਜੋ ਕਿ ਮੀਰੀ ਪੀਰੀ ਸਪੋਰਟਸ ਕਲੱਬ ਵੱਲੋਂ ਕਰਵਾਇਆ ਜਾਂਦਾ ਹੈ। ਅਸੀਂ ਬਾਰਾਂ ਤੇ ਤੇਰਾਂ ਤਰੀਕ ਜੋ ਡੇਟ ਰੱਖੀ ਹੈ, ਪੰਜਾਬ ਫੈਡਰੇਸ਼ਨ ਦੇ ਕਬੱਡੀ ਕੱਪ ਬਾਰੇ ਹੋਈ ਹੈ ਉਹ, ਤੇ ਆਪਾਂ ਨੇ ਅੱਠ ਟੀਮਾਂ ਪੰਜਾਬ ਕਬੱਡੀ ਫੈਡਰੇਸ਼ਨ ਦੀਆਂ ਰੱਖੀਆਂ ਨੇ। ਉਸ ਦੇ ਵਿੱਚ ਪਹਿਲਾਂ ਸਾਨੇ ਪਿਛਲੇ ਸਾਲ ਬੋਲਿਆ ਸੀ ਕਿ ਆਪਾਂ ਨੇ ਇੱਕ ਕਿੱਲਾ ਜ਼ਮੀਨ ਦਾ ਦੇਣਾ ਹੈ, ਪਰ ਕੁਝ ਕਬੱਡੀ ਦੇ ਬੁੱਧੀਜੀਵੀ ਵਧੀਆ ਕੋਚਾਂ ਨੇ ਸਾਨੂੰ ਇੱਕ ਥੋੜ੍ਹਾ ਜਿਹਾ ਸੁਝਾਅ ਦਿੱਤਾ ਕਿ ਤੁਸੀਂ ਕਬੱਡੀ 'ਤੇ ਜੋ ਕੁਝ ਕਰ ਰਹੇ ਹੋ ਬਹੁਤ ਵਧੀਆ ਕਰ ਰਿਹਾ ਹੈ, ਹੈ ਨੀ, ਅਤੇ ਥੋੜ੍ਹਾ ਜਿਹਾ ਸਮਾਜ ਸੇਵਾ ਵੱਲ ਵੀ ਇਸ ਨੂੰ ਲੈ ਕੇ ਆਓ। ਅਸੀਂ ਥੋੜ੍ਹਾ ਜਿਹਾ ਹੁਣ ਦੀ ਵਾਰ ਕਬੱਡੀ ਨੂੰ ਛੱਡ ਕੇ ਕਬੱਡੀ ਦੇ ਮੈਚ ਤਾਂ ਕਰਾ ਰਹੇ ਹਾਂ, ਪਰ ਥੋੜ੍ਹਾ ਜਿਹਾ ਸਮਾਜ ਸੇਵਾ ਵੱਲ ਵੀ ਚੱਲ ਪਏ ਹਾਂ, ਹੈ ਨੀ। ਅਤੇ ਸਾਰੇ ਕਲੱਬ ਦੀ ਇੱਕ ਮੀਟਿੰਗ ਹੋਈ, ਬਾਈ ਦਲਵੀਰ ਯੂਕੇ ਨਾਲ ਵੀ ਗੱਲ ਹੋਈ, ਚਲੋ ਬਾਹਰ ਉਹ ਵੀ ਆਏ ਸੀ, ਪਿਛਲੇ ਲਾਸਟ ਮੰਥ ਆਏ ਸੀ ਉਹ, ਗੱਲਬਾਤ ਹੋਈ ਉਹਨਾਂ ਨਾਲ। ਅਤੇ ਅਸੀਂ ਹੁਣ ਇੱਥੇ ਸਾਡੇ ਏਰੀਏ 'ਚ ਨਾ ਕੁਛ ਕੁ ਪਿੰਡ ਨੇ ਥੋੜ੍ਹੇ ਜਿਹੇ ਬੈਕਫੁੱਟ 'ਤੇ ਗਏ ਹੋਏ ਨੇ, ਉੱਥੇ ਮੈਡੀਕਲ ਦੀ ਬਹੁਤ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਹੈ ਨੀ। ਉਸ ਕਰਕੇ ਅਸੀਂ ਉਹਨਾਂ ਪਿੰਡਾਂ 'ਚ ਕੁਛ ਪੰਜ ਚਾਰ ਪਿੰਡਾਂ 'ਚ ਅਸੀਂ ਐਂਬੂਲੈਂਸ ਮੁਹੱਈਆ ਕਰਾ ਰਹੇ ਹਾਂ ਕਲੱਬ ਵੱਲੋਂ।
ਅਤੇ ਸਾਡੇ ਪਿੰਡ 'ਚ ਵੀ ਲਾ ਲਓ, ਸਾਡੇ ਲਾਗੇ ਲਾਗੇ ਕਾਫੀ ਪਿੰਡ ਨੇ ਜਿਨ੍ਹਾਂ 'ਚ ਸਕੂਲ ਵੀ ਮਿਡਲ ਮਿਡਲ ਕਲਾਸ ਤੱਕ ਹੀ ਹੈ। ਅਤੇ ਸਾਡੇ ਲਾਗੇ ਘੱਗੇ ਪਿੰਡ ਪੈਂਦਾ, ਨੇੜੇ ਨੇੜੇ ਦਸ ਪੰਦਰਾਂ ਕਿਲੋਮੀਟਰ ਦੂਰੀ 'ਤੇ ਜੋ ਪਿੰਡ ਨੇ, ਉੱਥੇ ਬੱਚਿਆਂ ਨੂੰ ਸਕੂਲ ਦੀ ਬੜੀ ਦਿੱਕਤ ਆ ਰਹੀ ਹੈ। ਅਤੇ ਅਸੀਂ ਕਲੱਬ ਵੱਲੋਂ ਦੋ ਬੱਸਾਂ ਵੀ ਮੁਹੱਈਆ ਕਰਾ ਰਹੇ ਹਾਂ, ਜਿਹੜੇ ਬੱਚਿਆਂ ਨੂੰ ਲੈ ਕੇ ਸਰਕਾਰੀ ਸਕੂਲ 'ਚ ਜਾਣ, ਕਿਉਂਕਿ ਕੁਝ ਲੋਕ ਹੁੰਦੇ ਨੇ ਜੋ ਬੱਚਿਆਂ ਦੀ ਫੀਸਾਂ ਨਹੀਂ ਭਰ ਸਕਦੇ ਗੌਰਮੈਂਟ ਸਕੂਲ 'ਚ, ਨਹੀਂ ਸੋਰੀ ਆਪਣੇ ਪ੍ਰਾਈਵੇਟ ਸਕੂਲਾਂ 'ਚ ਫੀਸਾਂ ਨਹੀਂ ਦੇਣ ਦੇ ਕਾਬਲ ਹੈਗੇ, ਅਤੇ ਕੁੜੀਆਂ ਨੂੰ ਸਕੂਲ ਜਾਣ ਤੋਂ ਦਿੱਕਤ ਆ ਰਹੀ ਹੈ, ਸਾਧਨ ਨਹੀਂ, ਬੱਸਾਂ ਦੀ ਬੜੀ ਦਿੱਕਤ ਨਹੀਂ ਹੈ ਨੀ।
ਜੀ ਜੀ ਬਿਲਕੁਲ ਬਿਲਕੁਲ।
ਅਤੇ ਅਸੀਂ ਸਰਕਾਰੀ ਸਕੂਲ ਵਾਸਤੇ ਹੀ ਬੱਸਾਂ ਲਗਾ ਰਹੇ ਹਾਂ, ਜੋ ਕਿ ਕਲੱਬ ਵੱਲੋਂ ਐਤਕੀ ਵਾਰ ਦਿੱਤੀ ਜਾਣੀ ਹੈ ਆਪਣੀ। ਅਤੇ ਬਜਟ ਉਨਾ ਹੀ ਹੈ, ਉਹ ਤੋਂ ਪਲੱਸ ਹੋ ਜਾਣਾ ਪਿਛਲੇ ਸਾਲ ਤੋਂ ਵੀ। ਅਤੇ ਜਿਹਦੇ ਵਿੱਚ ਇੱਕ ਆਪਣੇ ਨਾਲ ਜੁੜੇ ਨੇ ਕਲੱਬ 'ਚੋਂ ਭਾਜੀ ਆਪਣੇ ਕਰਨ ਬੁੱਟਰ ਭਾਜੀ ਨੇ, ਯੂਕੇ ਤੋਂ ਨੇ, ਉਹ ਆਪਣੇ ਡਿਸੇਬਲ ਆ, ਜੋ ਡਿਸੇਬਲ ਨੇ ਦੋਨੇ ਲੱਤਾਂ ਤੋਂ ਹੈ ਨੀ, ਅਤੇ ਉਹਨਾਂ ਵਾਸਤੇ ਆਪਣੀ ਜੋ ਵੀਲ ਚੇਅਰਾਂ ਨੇ ਉਹ ਵੀ ਦੇ ਰਹੇ ਨੇ, ਜਿੰਨੀ ਵੀ ਹੁੰਦੀਆਂ ਨੇ ਸੌ, ਦੋ ਸੌ, ਢਾਈ ਸੌ, ਤਿੰਨ ਸੌ, ਜਿੰਨੇ ਵੀ ਜੋ ਹੁਣ ਲੋੜਵੰਦ ਹੋਣਗੇ ਉਹਨਾਂ ਸਭ ਨੂੰ ਮੁਹੱਈਆ ਕੀਤੀਆਂ ਜਾਣਗੀਆਂ।
ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਇਹ ਸੰਗਤ ਦੀ ਜਾਣਕਾਰੀ ਦੇ ਵਿੱਚ ਮੈਂ ਵਾਧਾ ਕਰ ਦੇਵਾਂ, ਪਿਛਲੀ ਵਾਰ ਇਹ ਐਲਾਨ ਹੋਇਆ ਸੀ ਟੂਰਨਾਮੈਂਟ 'ਤੇ ਵੀ ਜਿਹੜਾ ਬੈਸਟ ਰੇਡਰ ਤੇ ਬੈਸਟ ਜਾਫੀ ਹੋਵੇਗਾ ਉਹਨੂੰ ਇੱਕ ਇੱਕ ਕਿੱਲਾ ਪੈਲੀ ਦਿੱਤੀ ਜਾਣੀ ਆ। ਪਰ ਜਿੱਦਾਂ ਸਾਵਰਾ ਸਾਹਿਬ ਨੇ ਦੱਸ ਦਿੱਤਾ ਵੀ ਖੁਦ ਬੁੱਧੀਜੀਵੀਆਂ ਨੇ ਸਾਨੂੰ ਸਲਾਹ ਦਿੱਤੀ ਹੈ ਵੀ ਅਸੀਂ ਸਮਾਜ ਸੇਵਾ ਦੇ ਕੰਮ ਵੀ ਕਰੀਏ। ਮੀਰੀ ਪੀਰੀ ਕਲੱਬ ਇਸ ਵਾਰ ਸਮਾਜ ਸੇਵਾ ਦੇ ਬਹੁਤ ਕਾਰਜ ਕਰਨ ਜਾ ਰਹੀ ਹੈ। ਜਿਹੜੇ ਇਲਾਕੇ ਦੇ ਬੱਚੇ ਨੇ, ਉਹ ਲਾਗੇ ਘੱਗਾ ਪਿੰਡ ਹੈ ਜਿੱਥੇ ਪਲੱਸ ਟੂ ਤੱਕ ਦਾ ਸਕੂਲ ਹੈ, ਜਿਹੜੇ ਬੱਚੇ ਬੱਸਾਂ 'ਤੇ ਬਹੁਤ ਬਦੀਨ ਹੁੰਦੇ ਨੇ ਕਿ ਸਵੇਰੇ ਬੱਸਾਂ ਨਹੀਂ ਰੋਕੀਆਂ ਜਾਂਦੀਆਂ, ਸਰਕਾਰੀ ਚਾਹੇ ਪ੍ਰਾਈਵੇਟ ਬੱਸ ਹੈ, ਉੱਥੋਂ ਦੀਆਂ ਸਵਾਰੀਆਂ ਵੀ ਤੰਗ ਹੋ ਜਾਂਦੀਆਂ ਨੇ ਸੁਬਾਹ ਤੱਕ ਜਦੋਂ ਤੱਕ ਬੱਚੇ ਸਕੂਲ ਨਹੀਂ ਆਉਂਦੇ। ਉਹਨਾਂ ਨੂੰ ਇਸ ਵਾਰ ਦੋ ਬੱਸਾਂ ਵੀ ਜਿਹੜੇ ਇਸ ਕਲੱਬ ਵੱਲੋਂ ਮੁਹੱਈਆ ਕਰਵਾਈਆਂ ਜਾਣਗੀਆਂ, ਤਾਂ ਕਿ ਇਲਾਕੇ ਦੇ ਜਿਹੜੇ ਬੱਚੇ ਨੇ ਉਹ ਘੱਗੇ ਸਕੂਲ ਦੇ ਵਿੱਚ ਆ ਕੇ ਉੱਚ ਵਿੱਦਿਆ ਪ੍ਰਾਪਤ ਕਰ ਸਕਣ ਅਤੇ ਉੱਚ ਅਹੁਦੇ 'ਤੇ ਜਾ ਸਕਣ। ਸੋ ਸਾਡੀ ਇਹ ਕੋਸ਼ਿਸ਼ ਇਸ ਤਰ੍ਹਾਂ ਜਾਰੀ ਰਹੇਗੀ। ਸਾਡੀਆਂ ਕੋਸ਼ਿਸ਼ਾਂ ਤੁਹਾਨੂੰ ਕਿੱਦਾਂ ਲੱਗਦੀਆਂ ਨੇ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਸਾਡੇ ਕਮੈਂਟ ਬਾਕਸ 'ਚ ਦੱਸਿਓ ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਬਹੁਤ ਬਹੁਤ thank you, ਧੰਨਵਾਦ ਜੀ।